ਮੈਂ ਕਹਿੰਦਾ ਏਕਾ ਹੋਣ ਜਾ ਰਿਹਾ ਅੱਗੇ ਜੀ।
ਤੇ ਜਿਹੜੇ ਮੀਟਿੰਗ ਦੇ ਵਿਚਾਰ ਨੇ, ਉਹ ਕੀ ਕਹਿ ਰਹੇ?
ਮੀਟਿੰਗ ਦੇ ਵਿਚਾਰ ਵੀ ਏਕਾ ਕਰ ਰਿਹਾ, ਕਹਿ ਰਹੇ।
ਕਿ ਅੱਜ ਕੋਈ
ਸਰਬ ਸਾਂਝੇ ਵਿਚਾਰ ਕੀ ਨੇ?
ਸਰਬ ਸਾਂਝੇ।
ਵਿਅਕਤੀਗਤ ਉੱਤੇ ਸਰਬ ਸਾਂਝੇ ਜ਼ਿਆਦਾ ਮਾਇਨੇ ਰੱਖਦੇ ਨੇ।
ਦੇਖਿਓ, ਇਹ ਤਾਂ ਹੁਣ ਇਤਿਹਾਸ ਦੱਸੂਗਾ, ਏਕਾ ਹੋਊਗਾ।
ਐਸਕੇਐਮ ਨੂੰ ਆਪਣੀ ਸਪੋਰਟ ਦੇ ਉੱਪਰ ਬੁਲਾ ਰਹੇ ਹੋਗੇ ਜਾਂ ਫਿਰ ਸਾਂਝਾ ਐਕਸ਼ਨ ਹੋਵੇਗਾ?
ਮੈਂ ਫਿਰ ਬੇਨਤੀ ਕਰਦਾ, ਜਿਹੜੀਆਂ ਮੀਟਿੰਗ ਦੇ ਅੰਦਰ ਗੱਲਾਂ ਹੋਣੀਆਂ ਚਾਹੀਦੀਆਂ, ਕਦੀ ਵੀ ਟੀਵੀ ਚੈਨਲ ਤੇ ਨਹੀਂ ਕਰਾਂਗੇ। ਏਕਾ ਹੋਊਗਾ।
ਲੋਕਾਂ ਦੇ ਸਾਹਮਣੇ ਘੱਟੋ ਘੱਟ ਗੱਲ ਤਾਂ ਆਵੇ ਨਾ।
ਕਿਉਂਕਿ ਲੋਕ, ਪੰਧੇਰ ਸਾਹਿਬ, ਲੋਕ ਪੁੱਛਣਾ ਚਾਹੁੰਦੇ ਨੇ ਕਿ ਕੀ ਹੋ ਰਿਹਾ। ਤੁਸੀਂ ਕਹਿ ਰਹੇ ਹੋ ਚੈਨਲਾਂ ਤੇ ਗੱਲ ਨਹੀਂ ਹੋਣੀ ਚਾਹੀਦੀ, ਲੋਕਾਂ ਤੱਕ ਗੱਲ ਕਿੱਦਾਂ ਜਾਊਗੀ? ਲੋਕ ਇਹੀ ਕਹਿ ਰਹੇ ਨੇ ਕਿ ਇੱਕ ਮੰਚ ਤੇ ਇਕੱਠੇ ਨਹੀਂ ਹੋ ਰਹੇ।
ਲੋਕ ਕਹਿ ਰਹੇ ਨੇ ਕਿ 5 ਦਿਨ ਲੱਗੇ ਨੇ ਵਿਚਾਰ ਕਰਨ ਨੂੰ, ਜ਼ਿਆਦਾ ਦਿਨ ਲੱਗੇ ਨੇ। ਡੱਲੇਵਾਲ ਸਾਹਿਬ ਨੂੰ ਪੁੱਛ ਕੇ ਦੇਖੋ, 5 ਦਿਨ ਉਹਨਾਂ ਨੇ ਕਿਵੇਂ ਕੱਢੇ ਨੇ।
ਤੁਹਾਡੀ ਗੱਲ ਠੀਕ ਹੈ, ਡੱਲੇਵਾਲ ਸਾਹਿਬ ਦੀ ਠੀਕ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ। ਮੈਂ ਕਹਿੰਦਾ ਵੀ ਜਿਹੜੀ ਗੱਲ ਨੂੰ ਲਗਭਗ ਦਿੱਲੀ ਅੰਦੋਲਨ 2 ਤੋਂ ਮੁੱਕਣ ਤੋਂ ਬਾਅਦ 3 ਸਾਲ ਲੱਗ ਗਏ, ਠੀਕ ਹੈ, ਅਸੀਂ ਤੀਜੀ ਮੀਟਿੰਗ 'ਚ ਜਾ ਰਹੇ ਹਾਂ ਔਰ ਸਾਨੂੰ ਆਸ ਹੈ ਵੀ ਇਹ ਨਿਬੜ ਜਾਊਗੀ। ਇਹ ਛੋਟੀ ਗੱਲ ਨਹੀਂ ਹੈਗੀ, ਠੀਕ ਹੈ। ਇੰਨੇ ਜਿਹੜੇ ਵਖਰੇਵੇਂ ਸੀਗੇ, ਇਹ ਲੋਕ ਚਾਹ ਰਹੇ ਨੇ, ਲੋਕਾਂ ਦੇ ਚਾਹੁਣ ਕਰਕੇ ਹੀ ਸਾਰੇ ਇਕੱਠੇ ਹੋ ਰਹੇ ਨੇ।
ਪਰ ਕਾਕਾ ਸਿੰਘ ਕੋਟੜਾ ਨੇ ਪਿਛਲੀ ਵਾਰ ਧੰਨਵਾਦ ਕੀਤਾ ਸੀ ਐਸਕੇਐਮ ਦਾ ਕਿ ਮੀਟਿੰਗ ਜਿਹੜੀ ਅੱਗੇ ਰੱਖੀ ਹੈ, ਪਰ ਹੁਣ 18 ਨੂੰ ਹੋ ਗਈ ਹੈ, ਤਾਂ ਲੱਗਦਾ ਕਿ ਅੱਗੇ 26 ਨੂੰ ਤਾਂ ਨਹੀਂ ਜਾਊਗੀ?
ਇਹ 'ਚ ਕੋਈ ਦੋ ਰਾਏ ਨਹੀਂ। ਨਹੀਂ, ਮੈਨੂੰ ਤਾਂ ਨਹੀਂ ਕਿਹਾ।
ਅੱਜ ਕੋਈ ਵੱਡਾ ਐਕਸ਼ਨ ਨਿਕਲ ਕੇ ਆਊਗਾ ਮੀਟਿੰਗ 'ਚ?
ਬਿਲਕੁਲ, ਬਿਲਕੁਲ ਨਿਕਲ ਕੇ ਆਊਗਾ, ਜੇ ਵੱਡਾ ਨਿਕਲੂਗਾ।
ਸ਼ੰਭੂ ਬਾਰਡਰ ਬੰਦ ਚੱਲਿਆ ਆ ਰਿਹਾ, ਨਾਲ ਦੇ ਕਈ ਪਿੰਡਾਂ ਦੇ ਵਿੱਚ ਟੈਕਸ ਲਾਉਣ ਵਾਲੀਆਂ ਗੱਲਾਂ ਸਾਹਮਣੇ ਆਈਆਂ। ਸਰਪੰਚ ਕਹਿੰਦੇ ਸਾਡੇ ਪਿੰਡ ਦੀਆਂ ਸੜਕਾਂ ਟੁੱਟ ਰਹੀਆਂ ਜੀ, ਕਿਸਾਨ ਰਸਤੇ ਨਹੀਂ ਖੋਲ੍ਹ ਰਹੇ।
ਦੋ ਗੱਲ, ਨੇੜੇ ਦੀਆਂ ਸੜਕਾਂ ਟੁੱਟੀਆਂ ਨੇ, ਖਰਾਬ ਨੇ, ਤੇ ਕੋਈ ਦੋ ਰਾਏ ਨਹੀਂ। ਮੰਨਣਾ ਪਊ ਕਿ ਜਦੋਂ ਇੱਕ ਹਾਈਵੇ ਰੁਕਿਆ ਹੋਇਆ, ਸਾਡੇ ਕੋਲੇ ਬਹੁਤ ਵਾਰੀ ਬਹੁਤ ਸੇ ਲੋਕ ਆਏ, ਅਸੀਂ ਕਿਹਾ ਵੀ ਤੁਸੀਂ ਆਪਦਾ ਸੰਦ, ਆਪਦੀਆਂ ਗੱਡੀਆਂ ਲਿਆਓ, ਜੇ ਸਾਡੇ ਵਾਲਾ ਕੋਈ ਵਹੀਕਲ ਤੁਹਾਡੇ ਰਾਹ 'ਚ ਆਉਂਦਾ ਤੇ ਅਸੀਂ ਦੋਸ਼ੀ ਹਾਂ। ਅਗਲੇ ਬੰਨੇ ਕੰਧ ਕੱਢੀ ਹੋਈ, ਤੁਸੀਂ ਕੰਧ ਲਗਵਾ ਦਿਓ, ਅਸੀਂ ਤੁਹਾਡੇ ਨਾਲ ਹੈ। ਉਹ ਸੰਤੁਸ਼ਟ ਹੋ ਕੇ ਚਲੇ ਜਾਂਦੇ ਨੇ, ਠੀਕ ਹੈ ਨਾ। ਬਾਕੀ ਜਦੋਂ ਅੰਦੋਲਨ ਚੱਲਦਾ ਵਾ, ਠੀਕ ਹੈ, ਉਹਦੇ 'ਚ ਜਦੋਂ ਸਰਕਾਰ ਦਿੱਕਤਾਂ ਦੇਣਾ ਚਾਹੁੰਦੀ, ਆਉਂਦੀਆਂ ਹੁੰਦੀਆਂ, ਹੋਰ ਕੋਈ ਗੱਲ ਨਹੀਂ। ਧੰਨਵਾਦ ਜੀ, ਮਿਹਰਬਾਨੀ।
ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਜਿਹੜੀ ਗੱਲਬਾਤ ਹੋ ਇਹ ਅੱਜ ਦੀ ਤਾਂ ਨਹੀਂ, ਤਾਂ ਤੁਹਾਨੂੰ ਦੱਸ ਹੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜ਼ਿਆਦਾ ਖਰਾਬ ਹੋਣੀ ਹੈ।
ਤੁਸੀਂ ਚਿੱਠੀ ਲਿਖੀ ਹੈ, ਕਿ ਲੱਗਦਾ ਕਿ ਕੋਈ ਮਤਲਬ ਜਵਾਬ ਆ ਸਕਦਾ ਹੈਗਾ ਪ੍ਰਧਾਨ?
ਚਿੱਠੀਆਂ ਤਾਂ ਅਸੀਂ ਲਿਖਦੇ ਰਹੇ ਨੇ, ਰਾਸ਼ਟਰਪਤੀ ਨੂੰ ਵੀ, ਗਵਰਨਰ ਨੂੰ ਵੀ ਲਿਖੀਆਂ, ਸਾਰਿਆਂ ਨੂੰ ਲਿਖੀਆਂ।
ਪਰ ਹੁਣ ਆਪਸੀ ਸਹਿਮਤੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ? ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਤੁਸੀਂ ਮੀਟਿੰਗ ਕਰੀ ਹੈ ਕਿ 3-4 ਘੰਟੇ ਮੀਟਿੰਗ ਕਰੀ ਹੈ?
ਕਿੱਥੇ ਅੜਿਆ ਜੀ, ਸਾਨੂੰ ਤਾਂ ਉਹ ਦੱਸ ਦਿਓ। ਤੁਸੀਂ ਵੀ ਤਿੰਨ ਚਾਰ ਮੀਟਿੰਗਾਂ ਕਰ ਲਈਆਂ।
ਕਿਸਾਨ ਆਗੂਆਂ ਦਾ ਆਪਸ
ਕਿਤੇ ਦਿਖ ਨਹੀਂ ਰਹੇ।
ਤੁਸੀਂ ਫੋਟੋ ਪਹਿਲਾਂ ਇਕੱਠੇ ਨਹੀਂ ਲਈ?
ਫੋਟੋ ਹੀ ਆਉਂਦੀ ਹੈ ਨਾ, ਦਿਲ ਮਿਲ ਜਾਣ ਤਾਂ ਵਧੀਆ।
ਖਨੌਰੀ ਤੇ ਸ਼ੰਭੂ 'ਚ ਵੀ ਇਕੱਠੀ ਫੋਟੋ ਆਊਗੀ ਜੀ?
ਉਗਰਾਹਾਂ ਸਾਹਿਬ, ਇਕੱਠਿਆਂ ਦਾ ਕੋਈ ਐਕਸ਼ਨ ਨਹੀਂ ਨਜ਼ਰ ਆ ਰਿਹਾ।
ਉਗਰਾਹਾਂ ਸਾਹਿਬ, ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਖਨੌਰੀ ਤੇ ਸ਼ੰਭੂ ਦੇ ਵਿੱਚ?
ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ
ਪ੍ਰਧਾਨ ਜੀ, ਇਕੱਠੇ ਹੋ ਕੇ ਲੜੋਗੇ?
ਆਓਗੇ ਜੀ, ਸਾਰੇ ਇਕੱਠੇ ਹੋਗੇ?
ਇਕੱਠਾ ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ ਰਹੇ।
ਕੀ ਜਥੇਬੰਦੀਆਂ ਵੱਲੋਂ ਕੋਈ ਇਕੱਠਾ ਸੰਘਰਸ਼ ਆਊਗਾ?
ਨਹੀਂ ਯਾਰ, ਤੁਹਾਡੇ ਸਵਾਲ ਹੀ ਨਹੀਂ ਸਮਝ ਆ ਰਹੇ ਮੈਨੂੰ।
111 ਕਿਸਾਨ ਜਿਹੜੇ ਮਰਨ ਵਰਤ ਤੇ ਹੋਰ ਬੈਠ ਗਏ ਨੇ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਉਹਨਾਂ ਦਾ
ਖਨੌਰੀ ਬਾਰਡਰ ਤੇ ਫੋਟੋ ਨਹੀਂ ਲੱਗੀ ਉੱਤੇ? ਸ਼ੰਭੂ ਬਾਰਡਰ ਤੇ ਇਕੱਠੀਆਂ ਫੋਟੋਆਂ ਲੱਗੀਆਂ।
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ।
ਇਹਦੇ ਬਾਰੇ ਹੁਣ ਕੀ ਕਹਾਂ ਮੈਂ ਕਿ
ਮੋਰਚੇ ਨੂੰ ਸਮਰਥਨ ਦਿਓਗੇ?
ਪਤਾ ਨਹੀਂ ਕਿਸੇ ਫੋਟੋ ਦੇਖਣੀ ਚਾਹੁੰਦੇ ਕਹਿੰਦੇ ਇਕੱਠੇ ਦੀ ਫੋਟੋ ਦੇਖਣੀ ਹੈ।
ਤੁਹਾਡੇ ਜਿਹੜੇ ਵਰਕਰ ਨੇ, ਤੁਹਾਡੇ ਜਿਹੜੇ ਯੂਨੀਅਨ ਦੇ ਲੀਡਰ ਨੇ, ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਇਹ ਹੈ।
ਉਹਦੇ ਇਕੱਠੇ ਦੀ ਇੱਥੇ ਹੋਊਗੀ। ਖਨੌਰੀ ਦੇ ਉੱਥੇ।
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਨਹੀਂ ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ ਹੈ।
ਸਵਾਲ ਤਾਂ ਸਾਡਾ ਫੈਸਲਾ ਜੀ, ਜਦ ਜਥੇਬੰਦੀ ਸੋਚੋ ਫੈਸਲਾ
ਉਹੀ ਪੁੱਛ ਰਹੇ ਜੀ ਉਹ।
ਕਿਉਂਕਿ ਮੀਟਿੰਗ ਜ਼ਰੂਰ ਹੋ ਰਹੀ ਹੈ, ਪਰ ਹਾਲੇ ਤੱਕ ਕੋਈ ਇਕੱਠਾ ਸਾਂਝਾ ਐਕਸ਼ਨ ਨਹੀਂ ਨਜ਼ਰ ਆਇਆ।
ਗੱਲ ਕੀਤੀ ਜਾਵੇ ਤਾਂ।